ਉਹ ਯਾਰ ਆਹ ਡੰਡਾ ਕਾਹਤੋਂ ਚੱਕਿਆ ਤੂੰ? ਫੇਰ ਤੈਨੂੰ ਨਹੀਂ ਪਸੰਦ, ਤੂੰ ਜਾ ਨੌਕਰੀ ਛੱਡ ਦੇ, ਡੰਡਾ ਕਿਉਂ ਚੱਕਿਆ ਤੂੰ? ਸਾਰੇ ਭਾਈ ਮੈਂ ਡੰਡਾ ਕਾਹਤੋਂ ਚੱਕਿਆ? ਡੰਡਾ ਕਾਹਤੋਂ ਚੱਕਿਆ? ਤੂੰ ਨਹੀਂ ਖੁਸ਼, ਤੂੰ ਨੌਕਰੀ ਛੱਡ ਘਰੇ ਜਾ।
ਤਾਂ ਮੈਂ ਮੰਨ ਲਓ ਹੱਸਦੇ ਨੇ, ਕਿਸੇ ਨੇ ਬਹੁਤ ਉੱਚੀ ਕਿਤੇ ਹੱਸ ਹੱਸਿਆ ਤੇ ਤੁਸੀਂ ਉਹਨਾਂ ਕਲਿੱਪ ਕੱਟ ਕੇ ਕਿਸੇ ਸੀਰੀਅਸ ਗੱਲ ਦੇ ਸਾਹਮਣੇ ਉਹ ਹਾਸਾ ਲਾ ਦੋਗੇ ਤਾਂ ਔਡ ਲੱਗੂਗਾ, ਆਊਟ ਆਫ ਕੰਟੈਕਸਟ ਲੱਗੂਗਾ, ਤਾਂ ਤੁਹਾਨੂੰ ਉਹਦੇ ਥੱਲੇ ਲੋਕ ਗਲਤ ਮਤ ਲਿਖਣ ਲੱਗ ਜਾਣਗੇ।
ਯੈਸ, ਔਡ ਲੱਗੇਗਾ।
ਜਾਂ ਜਿਵੇਂ ਕੋਈ ਵੀਡੀਓ ਆ, ਇੱਕ ਵੀਡੀਓ ਸੀ ਜਿਹਦੇ ਵਿੱਚ ਕੋਈ ਅਸੀਂ ਕਿਸੇ ਸ਼ੋਅ ਲਾਉਣ ਕਿਤੇ ਗਏ ਤੇ ਉੱਥੇ ਕੋਈ ਲੋਕਲ ਸਿਕਿਉਰਿਟੀ ਸੀਗੀ, ਉਹ ਐਂ ਡੰਡੇ ਮਾਰ ਮਾਰ ਕੇ ਪਿੱਛੇ ਕਰ ਰਹੇ ਸੀ ਲੋਕਾਂ ਨੂੰ।
ਜੀ।
ਤੇ ਮੈਂ ਉੱਤੋਂ ਕਿਹਾ ਕਿ ਯਾਰ ਕੀ ਕਰੀ ਜਾਂਦਾ ਤੂੰ, ਡੰਡੇ ਕਾਹਤੋਂ ਮਾਰ ਰਿਹਾ? ਜੇ ਤੂੰ ਕੰਮ ਨਹੀਂ ਕਰਨਾ ਤੂੰ ਨਾ ਕਰ, ਕੋਈ ਹੋਰ ਕੰਮ ਕਰ ਲੈ। ਹੁਣ ਉਹ ਉਹ ਬੰਦੇ ਨੇ ਜਿਹਨੇ ਕਲਿੱਪ ਪਾਈ ਉਹ ਤਾਂ ਬਹੁਤ ਸਮਾਰਟ ਹੋ ਕੇ ਪਾਈ ਕਿ ਆਹ ਕਲਿੱਪ ਵਾਇਰਲ ਹੋ ਜਾਊਗਾ, ਤੇ ਹੋ ਵੀ ਗਿਆ, ਤੇ ਲੋਕਾਂ ਨੇ ਉਹਦਾ ਪੂਰਾ ਕੰਟੈਕਸਟ ਨਹੀਂ ਦੇਖਿਆ ਤੇ ਉਹਨਾਂ ਨੇ ਥੱਲੇ ਗਾਲਾਂ ਕੱਢਣ ਲੱਗ ਗਏ।
ਯਾ ਯੈਸ
ਹੁਣ ਮੈਂ ਉੱਥੇ ਜਾ ਕੇ ਜਵਾਬ ਨਹੀਂ ਦੇ ਸਕਦਾ ਕਿ ਯਾਰ ਮੇਰੀ ਟੀਮ ਨਹੀਂ, ਮੇਰੀ ਟੀਮ ਦਸ ਸਾਲ ਤੋਂ ਉਹੀ ਹੈ ਜਿਹੜੀ ਮੇਰੇ ਨਾਲ ਆ। ਉਹ ਤਾਂ ਕੋਈ ਲੋਕਲ ਬੰਦਾ ਸੀ, ਕਿਸੇ ਦੇ ਉਹਨੇ ਮੂੰਹ ਤੇ ਡੰਡਾ ਮਾਰਿਆ ਸੀ ਇੱਥੇ, ਐਂ ਵੱਜ ਕੇ ਚਲਾ ਗਿਆ।
ਯਾ
ਤੇ ਮੈਨੂੰ ਬੁਰਾ ਲੱਗਿਆ ਕਿ ਯਾਰ ਤੁਸੀਂ ਮੇਰੇ ਫੈਨਸ ਦੇ ਡੰਡੇ ਮਾਰ ਰਹੇ ਹੋ, ਹਨਾ।
ਬਿਲਕੁਲ।
ਉਹ ਕਹਿੰਦਾ ਪਿੱਛੇ ਨਹੀਂ ਹੁੰਦੇ ਜੀ। ਮੈਂ ਕਿਹਾ ਫਿਰ ਤੂੰ ਇਹ ਕੰਮ ਨਾ ਕਰ ਭਾਈ, ਤੂੰ ਕੋਈ ਲਾਈਟਿੰਗ ਦਾ ਕੰਮ ਕਰ ਲਾ, ਡੀਜੇ ਦਾ ਕੰਮ ਕਰ ਲਾ, ਤੂੰ ਐਂ ਕਿਸੇ ਨੂੰ ਮਿਸਟਰੀਟ ਥੋੜ੍ਹੀ ਕਰ ਸਕਦਾ ਕਿ ਮੈਂ ਸਿਕਿਉਰਿਟੀ ਆ ਤੇ ਮੇਰੇ ਹੱਥ ਡੰਡਾ, ਕਿਸੇ ਨੂੰ ਇਹ ਡੰਡਾ ਥੋੜ੍ਹੀ ਤੁਸੀਂ ਮਾਰ ਸਕਦੇ ਹੋ। ਫਿਰ ਹੁਣ ਜਦੋਂ ਆ ਸੋਸ਼ਲ ਮੀਡੀਆ ਕੰਟੈਂਟ ਬਣ ਗਿਆ, ਫਿਰ ਤੁਸੀਂ ਕਿਹਦੀ ਕਿਹਦੀ ਸਫਾਈ ਦਓ?
ਯੈਸ।
ਕਿਉਂਕਿ ਜਿਵੇਂ ਮੇਰੀ ਜੋਬ ਫਿਲਮਾਂ ਬਣਾਉਣਾ, ਕਿਸੇ ਬੰਦੇ ਦੀ ਜਵਾਬ ਦੀ ਜੋਬ ਉਹ ਖਤਰਨਾਕ ਕਲਿੱਪ ਕੱਟ ਕੇ ਪਾਉਣੇ ਨੇ, ਉਹ ਬੰਦਾ ਆਪਦਾ ਜੋਬ ਕਰ ਰਿਹਾ, ਮੈਂ ਆਪਦੀ ਜੋਬ ਕਰ ਰਿਹਾ, ਫਿਰ ਮੈਨੂੰ ਆਪਣੀ ਜੋਬ ਛੱਡ ਕੇ ਉਹਨਾਂ ਦੀ ਸਫਾਈਆਂ ਦੇਣੀਆਂ ਪੈਂਦੀਆਂ ਨੇ ਜੀ।
ਕਮ ਯਾ ਉਹ ਵੀ ਉਹਨਾਂ ਦੀ ਰੋਜ਼ੀ ਰੋਟੀ ਹੈ। ਯਾ
ਫਿਰ ਮੈਂ ਕਹਿੰਦਾ ਠੀਕ ਹੈ ਯਾਰ, ਤੁਹਾਨੂੰ ਜੇ ਮੈਨੂੰ ਨਹੀਂ ਚੰਗਾ ਲੱਗਦਾ, if you disagree with me, that's fine. ਜਿਹੜੇ ਬੰਦੇ ਮੈਨੂੰ ਪਿਆਰ ਕਰਦੇ ਨੇ ਉਹਦਾ ਕੰਟੈਕਸਟ ਲੱਭ ਲੈਣਗੇ, ਉਹ ਮੈਨੂੰ ਡਿਸਲਾਈਕ ਨਹੀਂ ਕਰਨਗੇ।
ਯਾ
ਜਿਹੜਾ ਬੰਦਾ ਮੈਨੂੰ ਡਿਸਲਾਈਕ ਕਰਦਾ ਉਹਨੂੰ ਇੱਕ ਰੀਜ਼ਨ ਮਿਲ ਜੂਗਾ ਮੈਨੂੰ ਗਾਲ ਕੱਢਣ ਦਾ, ਐਂਡ that's okay. ਮੈਂ ਜੇ ਇਹ ਐਕਸਪੈਕਟ ਕਰਦਾ ਕਿ ਜੀ ਮੇਰੇ ਗਾਣੇ ਚੱਲਣ, ਲੋਕ ਮੈਨੂੰ ਪਿਆਰ ਕਰਨ, ਮੈਂ ਸਕਸੈਸਫੁਲ ਹੋਵਾਂ, ਮੇਰੇ ਕੋਲ ਗੱਡੀਆਂ ਕਾਰਾਂ ਹੋਣ, ਪਰ ਮੈਨੂੰ ਲੋਕ ਗਾਲਾਂ ਨਾ ਕੱਢਣ, ਇਹ ਕਿੱਦਾਂ ਹੋ ਸਕਦਾ ਜੀ, ਹਨਾ?
ਬਿਲਕੁਲ।
ਇੱਕ ਫੁੱਲ ਦੇ ਨਾਲ ਵੀ ਚਾਰ ਕੰਡੇ ਆਉਂਦੇ ਨੇ।
ਯਾ
So that's the price that you pay mentally and I am prepared for that ਜੀ।
ਯਾ ਮੇਰਾ ਅਗਲੇ ਸਵਾਲ ਦਾ ਤੁਸੀਂ ਜਵਾਬ ਦੇਤਾ। ਮੈਂ ਇਹੀ ਪੁੱਛਣਾ ਸੀ ਕਿ what's your key to positivity?
ਹਾਂਜੀ,
Positive ਰਹਿਣ ਲਈ ਤੁਸੀਂ ਕੀ ਕਰਦੇ ਹੋ? I think ਤੁਸੀਂ ਬਖੂਬੀ ਯਾ ਜਵਾਬ ਦੇਤਾ ਜੀ।
acceptance of life, understanding of life, being very rational, and I think.
ਉਹ ਯਾਰ ਆਹ ਡੰਡਾ ਕਾਹਤੋਂ ਚੱਕਿਆ ਤੂੰ? ਫੇਰ ਤੈਨੂੰ ਨਹੀਂ ਪਸੰਦ, ਤੂੰ ਜਾ ਨੌਕਰੀ ਛੱਡ ਦੇ, ਡੰਡਾ ਕਿਉਂ ਚੱਕਿਆ ਤੂੰ? ਸਾਰੇ ਭਾਈ ਮੈਂ ਡੰਡਾ ਕਾਹਤੋਂ ਚੱਕਿਆ?
ਡੰਡਾ ਕਾਹਤੋਂ ਚੱਕਿਆ? ਤੂੰ ਨਹੀਂ ਖੁਸ਼, ਤੂੰ ਨੌਕਰੀ ਛੱਡ ਘਰੇ ਜਾ।
ਤਾਂ ਮੈਂ ਮੰਨ ਲਓ ਹੱਸਦੇ ਨੇ, ਕਿਸੇ ਨੇ ਬਹੁਤ ਉੱਚੀ ਕਿਤੇ ਹੱਸ ਹੱਸਿਆ ਤੇ ਤੁਸੀਂ ਉਹਨਾਂ ਕਲਿੱਪ ਕੱਟ ਕੇ ਕਿਸੇ ਸੀਰੀਅਸ ਗੱਲ ਦੇ ਸਾਹਮਣੇ ਉਹ ਹਾਸਾ ਲਾ ਦੋਗੇ ਤਾਂ ਔਡ ਲੱਗੂਗਾ, ਆਊਟ ਆਫ ਕੰਟੈਕਸਟ ਲੱਗੂਗਾ, ਤਾਂ ਤੁਹਾਨੂੰ ਉਹਦੇ ਥੱਲੇ ਲੋਕ ਗਲਤ ਮਤ ਲਿਖਣ ਲੱਗ ਜਾਣਗੇ।
ਯੈਸ, ਔਡ ਲੱਗੇਗਾ।
ਜਾਂ ਜਿਵੇਂ ਕੋਈ ਵੀਡੀਓ ਆ, ਇੱਕ ਵੀਡੀਓ ਸੀ ਜਿਹਦੇ ਵਿੱਚ ਕੋਈ ਅਸੀਂ ਕਿਸੇ ਸ਼ੋਅ ਲਾਉਣ ਕਿਤੇ ਗਏ ਤੇ ਉੱਥੇ ਕੋਈ ਲੋਕਲ ਸਿਕਿਉਰਿਟੀ ਸੀਗੀ, ਉਹ ਐਂ ਡੰਡੇ ਮਾਰ ਮਾਰ ਕੇ ਪਿੱਛੇ ਕਰ ਰਹੇ ਸੀ ਲੋਕਾਂ ਨੂੰ।
ਜੀ।
ਤੇ ਮੈਂ ਉੱਤੋਂ ਕਿਹਾ ਕਿ ਯਾਰ ਕੀ ਕਰੀ ਜਾਂਦਾ ਤੂੰ, ਡੰਡੇ ਕਾਹਤੋਂ ਮਾਰ ਰਿਹਾ? ਜੇ ਤੂੰ ਕੰਮ ਨਹੀਂ ਕਰਨਾ ਤੂੰ ਨਾ ਕਰ, ਕੋਈ ਹੋਰ ਕੰਮ ਕਰ ਲੈ। ਹੁਣ ਉਹ ਬੰਦੇ ਨੇ ਜਿਹਨੇ ਕਲਿੱਪ ਪਾਈ ਉਹ ਤਾਂ ਬਹੁਤ ਸਮਾਰਟ ਹੋ ਕੇ ਪਾਈ ਕਿ ਆਹ ਕਲਿੱਪ ਵਾਇਰਲ ਹੋ ਜਾਊਗਾ, ਤੇ ਹੋ ਵੀ ਗਿਆ, ਤੇ ਲੋਕਾਂ ਨੇ ਉਹਦਾ ਪੂਰਾ ਕੰਟੈਕਸਟ ਨਹੀਂ ਦੇਖਿਆ ਤੇ ਉਹਨਾਂ ਨੇ ਥੱਲੇ ਗਾਲਾਂ ਕੱਢਣ ਲੱਗ ਗਏ।
ਯਾ ਯੈਸ
ਹੁਣ ਮੈਂ ਉੱਥੇ ਜਾ ਕੇ ਜਵਾਬ ਨਹੀਂ ਦੇ ਸਕਦਾ ਕਿ ਯਾਰ ਮੇਰੀ ਟੀਮ ਨਹੀਂ, ਮੇਰੀ ਟੀਮ ਦਸ ਸਾਲ ਤੋਂ ਉਹੀ ਹੈ ਜਿਹੜੀ ਮੇਰੇ ਨਾਲ ਆ। ਉਹ ਤਾਂ ਕੋਈ ਲੋਕਲ ਬੰਦਾ ਸੀ, ਕਿਸੇ ਦੇ ਉਹਨੇ ਮੂੰਹ ਤੇ ਡੰਡਾ ਮਾਰਿਆ ਸੀ ਇੱਥੇ, ਐਂ ਵੱਜ ਕੇ ਚਲਾ ਗਿਆ।
ਯਾ
ਤੇ ਮੈਨੂੰ ਬੁਰਾ ਲੱਗਿਆ ਕਿ ਯਾਰ ਤੁਸੀਂ ਮੇਰੇ ਫੈਨਸ ਦੇ ਡੰਡੇ ਮਾਰ ਰਹੇ ਹੋ, ਹਨਾ।
ਬਿਲਕੁਲ।
ਉਹ ਕਹਿੰਦਾ ਪਿੱਛੇ ਨਹੀਂ ਹੁੰਦੇ ਜੀ। ਮੈਂ ਕਿਹਾ ਫਿਰ ਤੂੰ ਇਹ ਕੰਮ ਨਾ ਕਰ ਭਾਈ, ਤੂੰ ਕੋਈ ਲਾਈਟਿੰਗ ਦਾ ਕੰਮ ਕਰ ਲਾ, ਡੀਜੇ ਦਾ ਕੰਮ ਕਰ ਲਾ, ਤੂੰ ਐਂ ਕਿਸੇ ਨੂੰ ਮਿਸਟਰੀਟ ਥੋੜ੍ਹੀ ਕਰ ਸਕਦਾ ਕਿ ਮੈਂ ਸਿਕਿਉਰਿਟੀ ਆ ਤੇ ਮੇਰੇ ਹੱਥ ਡੰਡਾ, ਕਿਸੇ ਨੂੰ ਇਹ ਡੰਡਾ ਥੋੜ੍ਹੀ ਤੁਸੀਂ ਮਾਰ ਸਕਦੇ ਹੋ। ਫਿਰ ਹੁਣ ਜਦੋਂ ਆ ਸੋਸ਼ਲ ਮੀਡੀਆ ਕੰਟੈਂਟ ਬਣ ਗਿਆ, ਫਿਰ ਤੁਸੀਂ ਕਿਹਦੀ ਕਿਹਦੀ ਸਫਾਈ ਦਓ?
ਯੈਸ।
ਕਿਉਂਕਿ ਜਿਵੇਂ ਮੇਰੀ ਜੋਬ ਫਿਲਮਾਂ ਬਣਾਉਣਾ, ਕਿਸੇ ਬੰਦੇ ਦੀ ਜੋਬ ਦੀ ਜੋਬ ਉਹ ਖਤਰਨਾਕ ਕਲਿੱਪ ਕੱਟ ਕੇ ਪਾਉਣੇ ਨੇ, ਉਹ ਬੰਦਾ ਆਪਦਾ ਜੋਬ ਕਰ ਰਿਹਾ, ਮੈਂ ਆਪਦੀ ਜੋਬ ਕਰ ਰਿਹਾ, ਫਿਰ ਮੈਨੂੰ ਆਪਣੀ ਜੋਬ ਛੱਡ ਕੇ ਉਹਨਾਂ ਦੀ ਸਫਾਈਆਂ ਦੇਣੀਆਂ ਪੈਂਦੀਆਂ ਨੇ ਜੀ।
ਕਮ ਯਾ ਉਹ ਵੀ ਉਹਨਾਂ ਦੀ ਰੋਜ਼ੀ ਰੋਟੀ ਹੈ। ਯਾ
ਫਿਰ ਮੈਂ ਕਹਿੰਦਾ ਠੀਕ ਹੈ ਯਾਰ, ਤੁਹਾਨੂੰ ਜੇ ਮੈਨੂੰ ਨਹੀਂ ਚੰਗਾ ਲੱਗਦਾ, if you disagree with me, that's fine. ਜਿਹੜੇ ਬੰਦੇ ਮੈਨੂੰ ਪਿਆਰ ਕਰਦੇ ਨੇ ਉਹਦਾ ਕੰਟੈਕਸਟ ਲੱਭ ਲੈਣਗੇ, ਉਹ ਮੈਨੂੰ ਡਿਸਲਾਈਕ ਨਹੀਂ ਕਰਨਗੇ।
ਯਾ
ਜਿਹੜਾ ਬੰਦਾ ਮੈਨੂੰ ਡਿਸਲਾਈਕ ਕਰਦਾ ਉਹਨੂੰ ਇੱਕ ਰੀਜ਼ਨ ਮਿਲ ਜੂਗਾ ਮੈਨੂੰ ਗਾਲ ਕੱਢਣ ਦਾ, ਐਂਡ that's okay. ਮੈਂ ਜੇ ਇਹ ਐਕਸਪੈਕਟ ਕਰਦਾ ਕਿ ਜੀ ਮੇਰੇ ਗਾਣੇ ਚੱਲਣ, ਲੋਕ ਮੈਨੂੰ ਪਿਆਰ ਕਰਨ, ਮੈਂ ਸਕਸੈਸਫੁਲ ਹੋਵਾਂ, ਮੇਰੇ ਕੋਲ ਗੱਡੀਆਂ ਕਾਰਾਂ ਹੋਣ, ਪਰ ਮੈਨੂੰ ਲੋਕ ਗਾਲਾਂ ਨਾ ਕੱਢਣ, ਇਹ ਕਿੱਦਾਂ ਹੋ ਸਕਦਾ ਜੀ, ਹਨਾ?
ਬਿਲਕੁਲ।
ਇੱਕ ਫੁੱਲ ਦੇ ਨਾਲ ਵੀ ਚਾਰ ਕੰਡੇ ਆਉਂਦੇ ਨੇ।
ਯਾ
So that's the price that you pay mentally and I am prepared for that ਜੀ।
ਯਾ ਮੇਰਾ ਅਗਲੇ ਸਵਾਲ ਦਾ ਤੁਸੀਂ ਜਵਾਬ ਦੇਤਾ। ਮੈਂ ਇਹੀ ਪੁੱਛਣਾ ਸੀ ਕਿ what's your key to positivity?
ਹਾਂਜੀ,
Positive ਰਹਿਣ ਲਈ ਤੁਸੀਂ ਕੀ ਕਰਦੇ ਹੋ? I think ਤੁਸੀਂ ਬਖੂਬੀ ਯਾ ਜਵਾਬ ਦੇਤਾ ਜੀ।
acceptance of life, understanding of life, being very rational, and I think.